ਸ਼ਹੀਦ ਪ੍ਰਿਤਪਾਲ ਸਿੰਘ ਦਾ ਅੰਤਿਮ ਸੰਸਕਾਰ ਹੋ ਰਿਹਾ ਹੈ। ਨਵ ਵਿਆਹੀ ਪਤਨੀ ਸਣੇ ਭਰਾ ਤੇ ਮਾਪਿਆਂ ਦਾ ਹਾਲ ਦੇਖਿਆ ਨਹੀਂ ਜਾ ਰਿਹਾ। ਨਵ ਵਿਆਹੀ ਪਤਨੀ ਆਪਣੇ ਪਤੀ ਨੂੰ ਰੋ ਰੋ ਕੇ ਆਵਾਜ਼ਾਂ ਮਾਰ ਰਹੀ ਹੈ ਤੇ ਦੂਜੇ ਪਾਸੇ ਪ੍ਰਿਤਪਾਲ ਸਿੰਘ ਦਾ ਭਰਾ ਬੇਹੋਸ਼ ਹੋ ਗਿਆ ਹੈ। ਮਾਪਿਆਂ ਦਾ ਵੀ ਹਾਲ ਦੇਖਿਆ ਨਹੀਂ ਜਾ ਰਿਹਾ। 4 ਮਹੀਨੇ ਪਹਿਲਾਂ ਹੀ ਅਜੇ ਸ਼ਹੀਦ ਪ੍ਰਿਤਪਾਲ ਸਿੰਘ ਦਾ ਵਿਆਹ ਹੋਇਆ ਸੀ। ਅਜੇ ਤਾਂ ਨਵ ਵਿਆਹੀ ਦੇ ਹੱਥਾਂ ਦੀ ਸ਼ਗਨਾਂ ਦੀ ਮਹਿੰਦੀ ਵੀ ਫਿੱਕੀ ਨਹੀਂ ਸੀ ਹੋਈ ਕਿ ਇਹ ਮੰਦਭਾਗੀ ਖਬਰ ਆ ਗਈ। ਜੰਮੂ ਕਸ਼ਮੀਰ ਦੇ ਕੁਲਗਾਮ ਐਨਕਾਊਂਟਰ ਦੇ ਵਿੱਚ ਸ਼ਹੀਦ ਹੋਏ ਜਵਾਨਾਂ ਦੀਆਂ ਮ੍ਰਿਤਕ ਦੇਹਾਂ ਜੱਦੀ ਪਿੰਡ ਪਹੁੰਚੀਆਂ ਨੇ। ਸਮਰਾਲਾ ਦੇ ਪਿੰਡ ਮਾਨੂਪੁਰ ਦੇ ਵਿੱਚ ਸ਼ਹੀਦ ਪ੍ਰਿਤਪਾਲ ਸਿੰਘ ਦਾ ਨਮ ਅੱਖਾਂ ਦੇ ਨਾਲ ਸੰਸਕਾਰ ਕੀਤਾ ਜਾ ਰਿਹਾ ਹੈ। ਸ਼ਹੀਦਾਂ ਨੂੰ ਸਰਕਾਰੀ ਸਨਮਾਨਾਂ ਦੇ ਨਾਲ ਵਿਦਾਈ ਦਿੱਤੀ ਜਾ ਰਹੀ ਹੈ। ਲੌਂਸ ਨਾਇਕ ਪ੍ਰਿਤਪਾਲ ਸਿੰਘ ਦਾ ਵਿਆਹ ਸਿਰਫ ਤੇ ਸਿਰਫ 4 ਮਹੀਨੇ ਪਹਿਲਾਂ ਮਨਪ੍ਰੀਤ ਕੌਰ ਦੇ ਨਾਲ ਹੋਇਆ ਸੀ। ਹੱਥਾਂ ਦੇ ਵਿੱਚ ਚੂੜਾ ਹੈ ਅਤੇ ਮਹਿੰਦੀ ਵੀ ਹੱਥਾਂ ਦੇ ਉੱਤੇ ਸ਼ਗਨਾਂ ਵਾਲੀ ਲੱਗੀ ਹੋਈ ਹੈ, ਪਰ ਕੀ ਪਤਾ ਸੀ ਕਿ ਇਹ ਮੰਦਭਾਗੀ ਖਬਰ ਆ ਜਾਵੇਗੀ।
ਸਾਡੀ ਭੈਣ ਨਾਲ ਗੱਲ ਵੀ ਨਹੀਂ ਕਰੀ ਤਾਂ 3 ਦਿਨ ਹੋ ਗਏ ਜੀਜਾ ਨੂੰ। ਸਾਡੀ ਭੈਣ ਨਾਲ ਗੱਲ ਕਰ ਲੈ ਜੀਜਾ।
ਚਲੋ ਲੈ ਚਲੋ, ਇੱਧਰ ਨਿਕਲ ਜਾਓ, ਇੱਧਰ ਨਿਕਲ ਜਾਓ।
ਆ ਬਾਕੀ ਜਿਹੜੇ ਆ ਯਾਰ, ਪਿੱਛੇ ਹੋ ਜਾ, ਪਿੱਛੇ ਹੋ ਜਾਓ। ਅਜੇ ਸਲਾਮੀਆਂ ਹੋਣ ਲੱਗੀਆਂ ਨੇ। ਆ ਜਗ੍ਹਾ ਖਾਲੀ ਛੱਡ ਦਿਓ ਯਾਰ। ਚਲੋ ਚਲੋ ਚਲੋ, ਸ਼ਾਬਾਸ਼, ਚਲੋ। ਸਲਾਮਤ ਛੱਤ।